ਇਹਦਾ ਵੱਡਾ ਮਾਨ ਸਨਮਾਨ ਕਹਿੰਦੇ ਹਰ ਸਰਪੰਚ ਵੱਲੋਂ ਕੀਤਾ ਜਾਊਗਾ ਸਕਾਰਪੀਓ ਗੱਡੀ ਦੇ ਨਾਲ। ਲਓ ਸਾਹਮਣੇ ਤਜਰਬੇਕਾਰ, ਆਓ ਇੱਕ ਪਾਸੇ ਸ਼ੀਲੂ ਔਰ ਦੂਜੇ ਪਾਸੇ ਕਹਿੰਦੇ ਗਗਨ ਜੋਗੇ ਵਾਲਾ, ਧਰਿਆ ਹੋਇਆ ਧੌਣ ਤੇ ਹੱਥ। ਇੱਕ ਪਾਸੇ ਵੱਡੇ ਤਜਰਬੇ ਦਾ ਨਾਂ ਔਰ ਦੂਜੇ ਪਾਸੇ ਅੱਜ ਦੇ ਸਮੇਂ ਦਾ ਟਾਪਰ। ਆਓ ਸਾਹਮਣੇ ਗਗਨ, ਗਗਨ ਤੇ ਸ਼ੀਲੂ, ਗਗਨ ਤੇ ਸ਼ੀਲੂ ਦੇ ਦਰਮਿਆਨ ਟੱਕਰ, ਟੱਕਰ, ਟੱਕਰ।
ਟੱਕਰ ਟੱਕਰ।
ਨੰਬਰ ਜਾਫੀ ਦਾ। ਉਹ ਝਬਾਲ ਵਾਲਿਓ, ਤਾੜੀਆਂ ਤੂੜੀਆਂ ਮਾਰੀਆਂ ਹੀ ਨਹੀਂ ਤੁਸੀਂ।
ਪ੍ਰੀਤ ਦੇ ਜੱਫਿਆਂ ਦਾ ਵੀ ਵੱਡਾ ਮਾਨ ਸਨਮਾਨ ਵੀਰਾਂ ਨੇ ਕਰਨਾ ਹੈ। ਆ ਘੋੜਾ ਕਹਿੰਦੇ ਬਾਗੀ ਦੇ ਪਿੰਡਾਂ ਦਾ, ਰਾਜੂ ਉੱਚੇ ਬੋਰਡ ਵਾਲਾ, ਪਰ ਸ਼ੀਲੂ ਆ ਗਿਆ ਰੰਗਾਂ 'ਚ, ਸ਼ੀਲੂ ਆ ਗਿਆ ਰੰਗਾਂ 'ਚ, ਸ਼ੀਲੂ ਆ ਗਿਆ ਰੰਗਾਂ 'ਚ, ਸ਼ੀਲੂ ਆ ਗਿਆ ਰੰਗਾਂ 'ਚ।
ਹਾਂ,
ਵੇਖ ਲੈ ਨਜ਼ਾਰਾ, ਜਿਹੜੇ ਜਿਹੜੇ ਸ਼ੀਲੂ ਨੂੰ ਪਿਆਰ ਕਰਦੇ ਇੱਕ ਵਾਰੀ ਰੌਲਾ ਜਿਹਾ ਪਾ ਕੇ।
ਢਿੱਲੋਂ ਪਰਿਵਾਰ ਵੱਲੋਂ ਮੋਟਰਸਾਈਕਲ ਦਿੱਤਾ ਜਾਊਗਾ, ਤਿੰਨ ਜੱਫਿਆਂ ਦਾ ਮੋਟਰਸਾਈਕਲ।
ਏ ਆ ਕਹਿੰਦੇ ਦੂਜਾ ਜੱਫਾ ਪੰਜ ਹਜ਼ਾਰ ਦਾ ਮੇਰੇ ਮਿੱਤਰੋ। ਉਧਰ ਜਗਵੀਰ ਬੱਬੂ ਆੜਤੀਆ, ਤਸਵੀਰ ਸਾਡਾ ਆੜਤੀਆ ਬੁਰਜ ਮੋੜਾ ਵਾਲੇ ਕਹਿੰਦੇ ਵੀ ਸ਼ੀਲੂ ਦਾ ਇਹ ਦੂਜਾ ਲੱਗ ਗਿਆ, ਜੇ ਤੀਜਾ ਲੱਗ ਗਿਆ ਫਿਰ ਬੈਂਕ ਵਾਲੇ ਬਾਜੂ ਭਰਾ ਕੋਲੇ ਮਾਇਆ ਪਹੁੰਚਦੀ ਕਰਤੀ ਭਰਾਵਾਂ ਨੇ।
ਦਿਨ ਠੰਡ ਦੇ ਚੱਲ ਪਿਆ ਬੂਟਿਆ ਬਾਈ, ਔਰ ਮੇਲੇ ਸਮੇਂ ਸਿਰ ਸ਼ੁਰੂ ਹੋ ਕੇ ਸਮੇਂ ਸਿਰ ਸਮਾਪਤ ਹੋਣ ਤੇ ਵਧੀਆ ਗੱਲ ਹੈ।
ਮੇਲੇ ਵੱਡੇ ਵੱਡੇ ਪ੍ਰਬੰਧਾਂ ਵਾਲੀ ਕਮੇਟੀ ਆ ਰਾਣੀ ਬਲਾਂ ਦੀ ਮੇਰੇ ਮਿੱਤਰੋ। ਆ ਸ਼ੀਲੂ ਦਾ ਜੱਫਾ ਕਹਿੰਦੇ ਤੀਜਾ ਪੰਜ ਹਜ਼ਾਰ ਵਾਲਾ ਹੋਣਾ ਮੇਰੇ ਵੀ, ਪਿਆਰ ਨਾਲ ਪਿਆਰ ਨਾਲ ਪਿਆਰ ਨਾਲ। ਲੈ ਵੀ ਬਾਜੂ ਆ ਦੇ ਪੰਜ ਹਜ਼ਾਰ ਸ਼ੀਲੂ ਨੂੰ, ਜਿਹੜਾ ਸਾਡੇ ਭਰਾਵਾਂ ਨੇ ਪੈਦਾ ਕੀਤਾ ਹੈ, ਜਗਵੀਰ ਬੱਬੂ ਆੜ।
ਕਹਿੰਦੇ ਦੋ ਹਜ਼ਾਰ ਦਿੱਤਾ ਜਾਵੇਗਾ। ਆਓ ਸਾਹਮਣੇ ਕਹਿੰਦੇ ਅਗਲੀ ਕਬੱਡੀ, ਆਓ ਨੌਜਵਾਨ ਕਹਿੰਦੇ ਐਸ ਪੀ ਪਾਉਣ ਦੇ ਲਈ ਵਧਿਆ ਹੋਇਆ ਮੇਰੇ ਮਿੱਤਰੋ। ਆ ਕਹਿੰਦੇ ਕੌਣ ਹੈ ਜਿਹੜਾ ਕਹਿੰਦੇ ਦੂਰ ਤੋਂ ਦੂਰ ਤੋਂ ਦੂਰ ਤੋਂ ਦੂਰ ਤੋਂ ਉਹ ਦੂਰ ਦੂਰ ਤੋਂ ਚੱਲ ਕੇ ਆਉਂਦਾ ਮੇਰੇ ਮਿੱਤਰੋ। ਇਹ ਕਹਿੰਦੇ ਕੁਤਬੇ ਵਾਲੇ ਦਾ ਯਾਰ ਆਓ ਸ਼ੀਲੂ ਕਹਿੰਦੇ ਬੱਲੇ ਬੱਲੇ ਕਰਵਾ ਗਿਆ। ਇੱਕ ਕਹਿੰਦੇ ਉੜਦੀ ਉੜਦੀ ਗੱਲ ਕੰਨਾਂ ਦੇ ਵਿੱਚ ਪਈ ਹੈ। ਉਧਰ ਕਹਿੰਦੇ ਹਰਜੀਤ ਪਾਚਾ ਸ਼ੀਲੂ ਸੋਹਣੇ ਨੌਜਵਾਨ ਅੱਗੇ ਵੀ ਵਧਣਗੇ ਹੁਣ ਤੋਂ ਲੈ ਕੇ।
ਨੰਬਰ ਅੰਬੇ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਅਮਰੀਕਾ ਆ ਜਾ ਫੇਰ ਐਸਪੀ।
ਆਓ ਸਾਹਮਣੇ ਸ਼ੀਲੂ ਸੋਹਣੇ ਨੌਜਵਾਨ ਅੱਗੇ ਵੀ ਵਧਣਗੇ ਹੁਣ ਤੋਂ ਲੈ ਕੇ ਸ਼ੀਲੂ ਦੇ ਤਿੰਨ ਜੱਫੇ, ਜਿਸ ਕਰਨ ਢਿੱਲੋਂ ਕਹਿੰਦਾ ਤੀਹ ਹਜ਼ਾਰ ਦੇ। ਹੁਣ ਤੋਂ ਲੈ ਕੇ ਤਿੰਨ ਜੱਫੇ ਇਹ ਤੀਹ ਹਜ਼ਾਰ ਦੇ ਲੱਗਣਗੇ। ਜਿਵੇਂ ਜਿਵੇਂ ਅੱਗੇ ਲੱਗਣਗੇ ਰਾਸ਼ੀ ਉਵੇਂ ਉਵੇਂ ਵੱਧਦੀ ਜਾਵੇਗੀ। ਹੁਣ ਤੋਂ ਲੈ ਕੇ ਸ਼ੀਲੂ ਦੇ ਤਿੰਨ ਜੱਫੇ ਜਸਕਰਨ ਢਿੱਲੋਂ ਕਹਿੰਦਾ ਤੀਹ ਹਜ਼ਾਰ ਦੇ ਹੋਣਗੇ। ਸ਼ੀਲੂ ਕਹਿੰਦਾ ਇੱਕ ਲੱਗ ਗਿਆ। ਸ਼ੀਲੂ ਮੇਰੇ ਵੀ ਲੈਫ ਚੋਂ ਅਠਾਹਠ ਸੀ ਦਸਵੀਂ ਚੋਂ, ਇੱਕ ਲੱਗ ਗਿਆ ਔਰ ਦੇ ਵਿੱਚ ਇੱਕ ਅੱਧਾ ਜੱਫਾ ਲੱਗ ਜਾਣਾ।
ਠੀਕ ਆ, ਉਹੀ ਹੈ ਜੀ। ਉਹਨਾਂ ਨੂੰ ਮੇਰੀ ਬੇਨਤੀ ਹੈ, ਅੱਜ ਇਹਨਾਂ ਦਾ ਕੋਈ ਕੰਮ ਨਹੀਂ, ਉਹ ਹੀ ਹੁੰਦੇ ਆ ਫਿਰ। ਹਰਮਨ ਹੋਣਾ ਵੱਲੋਂ ਨਾਲ ਮੇਰੇ ਮਿੱਤਰੋ ਕਰ ਕਿਰਪਾਲ ਹੋਣਾ ਵੱਲੋਂ, ਨਰਿੰਦਰਪਾਲ ਜੀ ਹੋਣਾ ਵੱਲੋਂ, ਸਾਹਿਲ ਗੁੱਜਰ ਤੇ ਜਤਿੰਦਰ ਹੋਣਾ ਵੱਲੋਂ ਯੂ ਐਸ ਤੋਂ ਪੰਜ ਹਜ਼ਾਰ ਰੁਪਇਆ ਅੰਬੇ ਦੇ ਲਈ ਜ਼ਰੂਰ ਪੁੱਜਦਾ ਕਰ ਦਿਓ ਜੀ। ਬਹੁਤ ਬਹੁਤ ਧੰਨਵਾਦ, ਅੰਕਲ ਜੀ ਪੁੱਜ ਗਏ ਨੇ। ਲਓ ਇੱਕ ਪਾਸੇ ਸ਼ੀਲੂ।
ਆਓ ਸਾਹਮਣੇ ਸ਼ੀਲੂ, ਸ਼ੀਲੂ ਹੋਈ ਪਈ ਹੈ। ਸ਼ੀਲੂ ਕਹਿੰਦਾ ਦੋ ਹੋ ਗਏ ਐ, ਤਿੰਨ ਹੀ ਹੋ ਗਏ।
ਛੋਟੇ ਗੁਰਦਿੱਤ ਨੇ ਨੌਂ ਟੱਚ ਤੇ ਚਾਰ ਜੱਫੇ ਲਾਏ ਐ। ਹਰਪਾਲ ਨੇ ਦਸ ਟੱਚ ਛੇ ਜੱਫੇ ਲਾਏ ਐ। ਸ਼ੀਲੂ ਨੇ ਗਿਆਰਾਂ ਟੱਚ ਤੇ ਅੱਠ ਜੱਫੇ ਲਾ ਕੇ ਅੱਜ ਦੇ ਮੇਲੇ ਦਾ ਜਿਹੜਾ ਬੁਲਟ ਦਾ ਮੇਰੇ ਵੀਰੋ ਜੇਤੂ ਬਣਿਆ, ਉਹ ਹਰਿਆਣੇ ਵਾਲਾ ਸ਼ੀਲੂ ਬਣਿਆ। ਸਤਾਰਾਂ ਕਬੱਡੀਆਂ ਔਰ ਗਿਆਰਾਂ ਟੱਚ ਲੈ ਕੇ ਅੱਠ ਜੱਫੇ ਲਾ ਕੇ ਸ਼ੀਲੂ ਬੈਸਟ ਜਾਫੀ ਬਣਿਆ ਤੇ ਬੈਸਟ ਰੇਡਰ ਜਿਹੜਾ ਬਣਿਆ ਉਹ ਅੱਜ ਦੇ ਮੇਲੇ ਦਾ ਉਹ।
ਸ਼ੀਲੂ ਅੱਜ ਦੇ ਖੇਡ ਮੇਲੇ ਦਾ ਬਤੌਰ ਬੈਸਟ ਸਟਾਪਰ ਬਣਿਆ ਹੈ। ਔਰ ਮਾਣ ਵਾਲੀ ਗੱਲ ਹੈ, ਝਬਾਲ ਕਲਾਂ ਦੀ ਧਰਤੀ ਤੇ ਅੱਜ ਸਰਦਾਰ ਚੰਨਣ ਸਿੰਘ ਯਾਦਗਾਰੀ ਦੂਸਰਾ ਕਬੱਡੀ ਦਾ ਜਿਹੜਾ ਇਹ ਮਹਾਕੁੰਭ ਇਸ ਧਰਤੀ ਤੇ ਹੋਇਆ। ਵਾਹ ਵੀ ਮੱਖਣਾ। ਪ੍ਰੀਤ ਲੱਧੂ ਇਹ ਵੀ ਆ ਗਿਆ ਨਾਲ, ਕਿਉਂਕਿ ਗੁਰਿੰਦਰ ਘਾਂਗੇ ਵਾਲੇ ਨੂੰ ਵੀ ਚੱਲਦੇ ਹੋਏ ਇਸ ਸੁਪਰ ਫਾਈਨਲ ਮੁਕਾਬਲੇ ਵਿੱਚ ਜੱਫਿਆਂ ਦੇ ਉੱਪਰ ਇਹ ਮੋਟਰਸਾਈਕਲ ਦੇ ਨਾਲ ਮਾਨ ਸਨਮਾਨ ਮਿਲਿਆ ਹੈ। ਤੇ ਛੋਟਾ ਗੁਰਦਿੱਤ ਆ ਵੀ, ਛੋਟਾ ਗੁਰਦਿੱਤ ਨਾਲ ਸੁੱਖਾ ਵੀ ਨਾਲ, ਵਾਹ ਵੀ ਮੱਖਣਾ ਜਿਉਂਦਾ ਰਹੇ। ਆ ਮਾਣ ਵਾਲੀ ਗੱਲ ਹੈ, ਕਿਉਂਕਿ ਅੱਜ ਪੰਜ ਮੋਟਰਸਾਈਕਲ ਜਿਹੜੇ ਘੱਟੋ ਘੱਟ ਹੈ ਇਹ ਰੇਡਾਂ ਦੇ ਜੱਫਿਆਂ ਉੱਪਰ ਦਿੱਤੇ ਗਏ। ਸਰਦਾਰ।